ਦੇਸ਼ ਭਰ 'ਚ ਇਸ ਸਮੇਂ ਦੀਵਾਲੀ ਦੀਆਂ ਰੌਣਕਾਂ ਨੇ। ਬਾਜ਼ਾਰਾਂ ਦੇ ਵਿੱਚ ਇਸ ਸਮੇਂ ਲੋਕ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਦੀਵਾਲੀ ਦੇ ਮੌਕੇ ਤੇ ਇਹ ਸ਼ੁਭ ਮੰਨਿਆ ਜਾਂਦਾ ਹੈ ਕਿ ਜਾਂ ਦੀਵਾਲੀ ਵਾਲੇ ਦਿਨ ਗਹਿਣਿਆਂ ਜਾਂ ਬਰਤਨਾਂ ਦੀ ਜੋ ਖਰੀਦਦਾਰੀ ਹੈ ਉਹ ਕਰਨੀ ਚਾਹੀਦੀ ਹੈ। ਤਾਂ ਅਜਿਹੇ ਦੇ ਵਿਚਾਲੇ ਲੋਕ ਦੀਵਾਲੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਨੇ ਤੇ ਇਸ ਮੌਕੇ ਤੇ ਲੋਕਾਂ ਦੇ ਵੱਲੋਂ ਜੋ ਦੀਵਾਲੀ ਜੋ ਹੈ ਉਹ ਪਟਾਕਿਆਂ ਦੇ ਜ਼ਰੀਏ ਮਨਾਈ ਜਾਂਦੀ ਹੈ, ਪਰ ਇਹ ਪਟਾਕੇ ਜੋ ਕੁਝ ਮਿੰਟਾਂ ਦੇ ਲਈ ਸਾਨੂੰ ਖੁਸ਼ੀ ਦਿੰਦੇ ਨੇ, ਇਹ ਸਾਡੀ ਸਿਹਤ ਦੇ ਲਈ ਕਾਫੀ ਹਾਨੀਕਾਰਕ ਸਾਬਤ ਹੋ ਸਕਦੇ ਨੇ। ਵਾਤਾਵਰਣ ਮਾਹਿਰਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਮੰਨਣਾ ਹੈ ਕਿ ਇਹ ਜੋ ਚੰਦ ਮਿੰਟਾਂ ਦੀ ਸਾਨੂੰ ਖੁਸ਼ੀ ਇਹ ਪਟਾਕਿਆਂ ਦੀ ਰੋਸ਼ਨੀ ਵੇਖ ਕੇ ਮਿਲਦੀ ਹੈ, ਇਹ ਕਈ ਦਿਨਾਂ ਤੱਕ ਸਾਡੀ ਸਿਹਤ ਤੇ ਬੁਰਾ ਅਸਰ ਪਾਉਂਦੀ ਹੈ, ਕਿਉਂਕਿ ਜਦੋਂ ਅਸੀਂ ਪਟਾਕੇ ਚਲਾਉਂਦੇ ਹਾਂ ਤਾਂ ਪਟਾਕਿਆਂ ਤੋਂ ਨਿਕਲਣ ਵਾਲਾ ਧੂੰਆਂ ਹਵਾ ਦੇ ਵਿੱਚ ਫੈਲਦਾ ਹੈ ਤੇ ਅਜਿਹੇ ਦੇ ਵਿੱਚ ਹਵਾ ਦੇ ਵਿੱਚ ਜ਼ਹਿਰੀਲੇ ਕਣ ਜੋ ਨੇ ਉਹ ਭਰ ਜਾਂਦੇ ਨੇ, ਜੋ ਸਾਡੀ ਸਿਹਤ ਦੇ ਲਈ ਕਾਫੀ ਹਾਨੀਕਾਰਕ ਮੰਨਿਆ ਜਾਂਦਾ ਹੈ। ਇਹ ਜੋ ਹਾਨੀਕਾਰਕ ਕਣ ਨੇ ਜੋ ਹਵਾ ਦੇ ਵਿੱਚ ਮਿਲਦੇ ਨੇ, ਇਹ ਸਾਡੇ ਸਰੀਰ ਤੇ ਕਾਫੀ ਹਾਨੀਕਾਰਕ ਅਸਰ ਪਾਉਂਦੇ ਨੇ। ਸਾਡੇ ਸਿਹਤ ਦੇ ਲਈ ਇਹ ਸਹੀ ਚੰਗਾ ਸਾਬਤ ਨਹੀਂ ਹੁੰਦੇ। ਸਾਡੇ ਗੁਰਦਿਆਂ ਤੇ, ਫੇਫੜਿਆਂ ਤੇ ਤੇ ਦਿਲ ਦੇ ਪ੍ਰਵਾਹ ਦੇ ਉੱਪਰ ਇਹ ਬੁਰਾ ਪ੍ਰਭਾਵ ਪਾਉਂਦੇ ਨੇ। ਤਾਂ ਅਜਿਹੇ ਦੇ ਵਿਚਾਲੇ ਵਾਤਾਵਰਣ ਮਾਹਿਰਾਂ ਦੇ ਵੱਲੋਂ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਦੀਵਾਲੀ ਦੇ ਮੌਕੇ ਰੋਸ਼ਨੀ ਦੀ ਜੋ ਅਸੀਂ ਦੀਵਾਲੀ ਮਨਾਈਏ, ਨਾ ਕਿ ਪਟਾਕਿਆਂ ਦੀ ਰੋਸ਼ਨੀ ਨੂੰ ਅਸੀਂ ਖੁਸ਼ੀ ਮੰਨੀਏ, ਬਲਕਿ ਰੋਸ਼ਨੀ ਨੂੰ ਅਸੀਂ ਖੁਸ਼ੀ ਦਾ ਪ੍ਰਤੀਕ ਮੰਨੀਏ। ਉਹ ਖੁਸ਼ੀ ਗ੍ਰੀਨ ਜੋ ਲਾਈਟਾਂ ਨੇ ਉਹਨਾਂ ਦੇ ਵਿੱਚ ਵੀ ਹੋ ਸਕਦੀ ਹੈ ਜਾਂ ਅਸੀਂ ਦੀਵੇ ਜਗਾ ਕੇ ਵੀ ਜੋ ਹੈ ਦੀਵਾਲੀ ਮਨਾ ਸਕਦੇ ਹਾਂ। ਤਾਂ ਅਜਿਹੇ ਦੇ ਵਿਚਾਲੇ ਪਟਾਕੇ ਚਲਾਉਣ ਤੋਂ ਗੁਰੇਜ਼ ਜੋ ਹੈ ਉਹ ਸਾਨੂੰ ਕਰਨਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਹਰ ਸਾਲ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਕਹਾਵਤ ਵੀ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਦੀਵਾਲੀ ਦੇ ਮੌਕੇ ਅੰਮ੍ਰਿਤਸਰ ਦੇ ਵਿੱਚ ਹਰ ਸਾਲ ਜੋ ਪ੍ਰਦੂਸ਼ਣ ਹੈ ਉਹ ਦੁੱਗਣਾ ਹੋ ਜਾਂਦਾ ਹੈ, ਯਾਨੀ ਕਿ ਆਮ ਦੇ ਨਾਲੋਂ ਡਬਲ ਪੋਲਿਊਸ਼ਨ ਜੋ ਹੈ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਹੋ ਜਾਂਦਾ ਹੈ ਇਹ ਪਟਾਕਿਆਂ ਦੇ ਧੂਏ ਦੇ ਕਾਰਨ। ਤਾਂ ਅਜਿਹੇ ਦੇ ਵਿਚਾਲੇ ਇਹ ਵਾਤਾਵਰਣ ਮਾਹਿਰਾਂ ਦੇ ਵੱਲੋਂ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਗ੍ਰੀਨ ਦੀਵਾਲੀ ਜੋ ਹੈ ਮਨਾਉਣੀ ਚਾਹੀਦੀ ਹੈ। ਪਟਾਕਿਆਂ ਦੀ ਜਗ੍ਹਾ ਤੇ ਦੀਵੇ ਜਾਂ ਐਲ ਈ ਡੀ ਲਾਈਟਾਂ ਜਗਾ ਕੇ ਸਾਨੂੰ ਦੀਵਾਲੀ ਮਨਾਉਣੀ ਚਾਹੀਦੀ ਹੈ। ਸਾਨੂੰ ਜੋ ਦੀਵਾਲੀ ਦੀ ਖੁਸ਼ੀ ਹੈ ਉਹ ਪਟਾਕਿਆਂ ਦੀ ਰੋਸ਼ਨੀ 'ਚ ਨਹੀਂ, ਬਲਕਿ ਦੂਸਰੀ ਰੋਸ਼ਨੀ ਦੇ ਵਿੱਚ ਵੇਖਣੀ ਚਾਹੀਦੀ ਹੈ। ਤਾਂ ਅਜਿਹੇ ਮੌਕੇ ਗ੍ਰੀਨ ਦੀਵਾਲੀ ਨੂੰ ਜੋ ਹੈ ਪ੍ਰਮੋਟ ਕਰਨਾ ਚਾਹੀਦਾ ਹੈ, ਪਟਾਕਿਆਂ ਚਲਾਉਣ ਤੋਂ ਜੋ ਹੈ ਉਹ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਇਹ ਪੰਜ ਮਿੰਟਾਂ ਦੀ ਖੁਸ਼ੀ ਦੇ ਪਿੱਛੇ ਹਵਾ ਦੇ ਵਿੱਚ ਜੋ ਹੈ ਉਹ ਪ੍ਰਦੂਸ਼ਿਤ ਕਣ ਜੋ ਹੈ ਉਹ ਭੇਜ ਦਿੰਦੇ ਆ ਤੇ ਇਹ ਜੋ ਪ੍ਰਦੂਸ਼ਿਤ ਕਣ ਹੁੰਦੇ ਨੇ ਸਾਡੀ ਸਿਹਤ ਤੇ ਬੁਰਾ ਪ੍ਰਭਾਵ ਪਾਉਂਦੇ ਨੇ। ਤਾਂ ਅਜਿਹੇ ਦੇ ਵਿਚਾਲੇ ਇਸ ਦੇ ਦਾ ਜੇਕਰ ਅਸੀਂ ਮਰੀਜ਼ਾਂ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਬੱਚੇ, ਬਜ਼ੁਰਗ ਤੇ ਜੋ ਦਮੇ ਦੇ ਮਰੀਜ਼ ਨੇ ਉਹ ਇਸ ਦੀ ਸਭ ਤੋਂ ਜ਼ਿਆਦਾ ਚਪੇਟ ਦੇ ਵਿੱਚ ਆਉਂਦੇ ਨੇ, ਕਿਉਂਕਿ ਇਹ ਜੋ ਪੋਲਿਊਟਡ ਹਵਾ ਹੁੰਦੀ ਹੈ ਇਹ ਸਭ ਤੋਂ ਜ਼ਿਆਦਾ ਉਹਨਾਂ ਤੇ ਬੁਰਾ ਅਸਰ ਪਾਉਂਦੀ ਹੈ। ਅਜਿਹੇ ਦੇ ਵਿੱਚ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਦੀਵਾਲੀ ਜੇਕਰ ਅਸੀਂ ਮਨਾਉਣੀ ਹੈ ਤਾਂ ਅਸੀਂ ਪਟਾਕਿਆਂ ਦੀ ਜਗ੍ਹਾ ਤੇ ਇਹ ਗ੍ਰੀਨ ਦੀਵਾਲੀ ਜੋ ਹੈ ਮਨਾਈਏ। ਦੱਸ ਦਈਏ ਕਿ ਦੀਵੇ, ਐਲ ਈ ਡੀ ਲਾਈਟਾਂ ਜਾਂ ਬਲਬ ਜਗਾ ਕੇ ਅਸੀਂ ਜੋ ਦੀਵਾਲੀ ਨੂੰ ਮਨਾ ਸਕਦੇ ਹਾਂ, ਇਸ ਨੂੰ ਆਪਣਾ ਅਸੀਂ ਰੋਸ਼ਨੀ ਦਾ ਪ੍ਰਤੀਕ ਮੰਨ ਸਕਦੇ ਹਾਂ। ਪਟਾਕਿਆਂ ਦੀ ਜਗ੍ਹਾ ਤੇ ਗ੍ਰੀਨ ਦੀਵਾਲੀ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ।